ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਆ ਰਹੀ ਆ Gaza ਪੱਟੀ ਨੂੰ ਲੈ ਕੇ, ਇਹ ਇੱਕ ਕਹਿ ਸਕਦੇ ਆ ਵੀ ਕਾਈਂਡ ਆਫ ਅਚੰਭਾ ਵੀ ਆ ਤੇ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਅੰਦਰ ਖਾਤੇ ਜਿਹੜਾ ਇਹ ਲੱਗਦਾ ਵੀ ਸੀਗਾ ਵੀ ਇਦਾਂ ਦੀ ਚੀਜ਼ ਹੋ ਸਕਦੀ ਹੈ, ਖਾਸ ਕਰਕੇ ਉਦੋਂ ਜਦੋਂ ਰਾਸ਼ਟਰਪਤੀ ਟਰੰਪ ਹੁਣਾਂ ਨੇ ਕੁਝ ਸਮਾਂ ਪਹਿਲਾਂ ਇੱਕ ਵੀਡੀਓ, AI generated video ਜਾਰੀ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀਗਾ ਵੀ Gaza ਨੂੰ as a real estate opportunity ਦੇ ਤੌਰ ਦੇ ਉੱਤੇ ਉਸ ਨੂੰ ਜਿਹੜਾ ਉਹ ਵਰਤਣਾ ਜਿਹੜਾ ਉਹ ਚਾਹੁੰਦੇ ਆ। ਅੱਜ ਯੂਰੋ ਨਿਊਜ਼ ਵਾਲੇ ਰਿਪੋਰਟ ਕਰ ਰਹੇ ਆ ਵੀ Israel ਦੀ ਜਿਹੜੀ ਕੈਬਨਿਟ ਆ, ਉਹਨਾਂ ਨੇ Gaza ਪੱਟੀ ਦਾ ਪੂਰਾ ਕੰਟਰੋਲ ਆਪਣੇ ਅਧੀਨ ਲੈਣ ਦਾ ਜਿਹੜਾ ਪਲਾਨ ਆ, ਉਸ ਨੂੰ ਹਰੀ ਝੰਡੀ ਦੇ ਦਿੱਤੀ ਆ। ਸੋ ਕਹਿੰਦੇ ਵੀ Gaza ਸਟ੍ਰਿਪ ਨੂੰ ਸੀਜ਼ ਜਿਹੜਾ ਉਹ ਕਰ ਲਿਆ ਜਾਊਗਾ। ਨੇਤਨਯਾਹੂ ਦਾ ਕਹਿੰਦੇ ਵੀ ਇਹ ਇਸ ਟਾਈਮ ਦਾ ਸਭ ਤੋਂ ਵੱਡਾ ਇੱਕ ਪਾਵਰਫੁਲ ਇਜ਼ਰਾਈਲੀ ਆਪਰੇਸ਼ਨ Gaza ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਆ। ਉੱਥੋਂ ਦੇ ਮਿਨਿਸਟਰਸ ਨੇ ਪੂਰੇ ਦੇ ਪੂਰੇ Gaza ਪੱਟੀ ਨੂੰ ਆਪਣੇ ਅਧੀਨ ਲੈਣ ਦੀ ਜਿਹੜੀ ਮਨਜ਼ੂਰੀ ਆ ਉਹ ਦੇ ਦਿੱਤੀ ਆ। 7 ਅਕਤੂਬਰ ਦੇ ਹਮਲੇ ਤੋਂ ਬਾਅਦ ਦੇ ਵਿੱਚ ਜੋ Gaza ਪੱਟੀ ਦੇ ਵਿੱਚ ਵਾਪਰਿਆ ਆ, ਜਿੱਦਾਂ ਪਹਿਲਾਂ ਹਮਾਸ ਵਾਲਿਆਂ ਨੇ ਇਜ਼ਰਾਈਲੀਆਂ ਨੂੰ ਮਾਰਿਆ ਤੇ ਉਸ ਤੋਂ ਬਾਅਦ ਦੇ ਵਿੱਚ ਜੋ ਇਜ਼ਰਾਈਲੀਆਂ ਨੇ ਉੱਥੇ ਤਾਬੜਤੋੜ ਹਿੰਸਾ ਜਿਹੜੀ ਉਹ ਨਾਲ ਦੇ ਨਾਲ ਹੋਈ ਆ, ਆਮ ਲੋਕ 50,000 ਤੋਂ ਵੱਧ ਜਿਹੜੇ ਉਹ ਹੁਣ ਤੱਕ ਮਰ ਚੁੱਕੇ ਆ। ਹੁਣ ਤਾਂ ਲੋਕਾਂ ਨੂੰ ਨੰਬਰਸ ਦੇ ਨਾਲ ਹਰਜੋਤ ਸਿੰਘ ਜੀ ਬੜਾ ਕੋਈ ਅਸਰ ਵੀ ਨਹੀਂ ਪੈਂਦਾ ਵੀ ਖਬਰਾਂ ਹੀ ਇੰਨੇ ਸਾਲਾਂ ਤੋਂ ਲਗਾਤਾਰ ਉੱਥੇ ਆ ਰਹੀਆਂ ਆ। ਉਹਨਾਂ ਦੀ ਜਿਹੜੀ Israel ਦੀ ਸਿਕਿਉਰਿਟੀ ਕੈਬਨਿਟ ਆ, ਉਹਨਾਂ ਨੇ ਇਹ ਫੈਸਲਾ ਲਿਆ ਆ। ਰਿਕਮੈਂਡੇਸ਼ਨ ਜਿਹੜੀ Israel ਦੇ ਮਿਲਟਰੀ ਚੀਫ ਅਯਾਲ ਜ਼ਮੀਰ ਦੇ ਕਹਿਣ ਦੇ ਉੱਤੇ ਕਹਿੰਦੇ ਵੀ ਉਹ ਹੁਣ ਅੱਗੇ ਵਧਣਗੇ। Israel ਸੀਜ਼ਫਾਇਰ ਦੇ ਵਿੱਚ ਜਾਣ ਤੋਂ ਪਹਿਲਾਂ ਉਹਨਾਂ ਨੇ 1/3 Gaza ਦਾ ਜਿਹੜਾ ਕੰਟਰੋਲ ਆ ਉਹ ਆਪਣੇ ਅੰਡਰ ਲੈ ਲਿਆ ਸੀਗਾ। ਅਕਤੂਬਰ 2023 ਤੋਂ ਲੜਾਈ ਸ਼ੁਰੂ ਹੋਣ ਤੋਂ ਬਾਅਦ ਦੇ ਵਿੱਚ Israel ਦੇ ਦੁਆਰਾ ਉੱਥੇ ਰਾਹਤ ਸਮੱਗਰੀ ਨੂੰ ਪਹੁੰਚਾਉਣਾ, ਚਾਹੇ ਉਸ ਦੇ ਵਿੱਚ ਫੂਡ ਆ, ਫਿਊਲ ਆ, ਮੈਡੀਕਲ ਸਪਲਾਈ ਆ, ਉਸ ਨੂੰ ਜਿਹੜਾ ਉਹ ਲਗਾਤਾਰ ਰੋਕਿਆ ਹੈਗਾ। ਹੁਣ 3 ਮਹੀਨੇ ਜਿਹੜੇ ਹਰਜੋਤ ਸਿੰਘ ਜੀ ਹੋ ਚੁੱਕੇ ਆ ਜਦੋਂ ਇਹਨਾਂ ਨੇ ਹਰ ਇੱਕ ਤਰੀਕੇ ਦੀ ਉੱਥੇ ਜਿਹੜੀ ਰਾਹਤ ਸਮੱਗਰੀ ਪਹੁੰਚ ਰਹੀ ਆ ਉਸ ਦੇ ਉੱਤੇ ਰੋਕ ਲਾਈ ਹੈਗੀ ਆ। ਯੂਐਨ ਨੇ ਕਿਹਾ ਵੀ Israel ਦਾ ਇਹ ਜਿਹੜਾ ਪ੍ਰਪੋਜ਼ਲ ਆ ਇਹ ਟੋਟਲੀ ਗਲਤ ਹੈਗਾ ਆ। ਪਰ ਇਹ ਇੱਕ ਵੱਡੀ ਚੀਜ਼ ਜਿਹੜੀ ਹਰਜੋਤ ਸਿੰਘ ਜੀ ਵਾਪਰਨ ਜਾ ਰਹੀ ਆ, ਹੋ ਸਕਦਾ ਵੀ ਰਾਸ਼ਟਰਪਤੀ ਟਰੰਪ ਤੇ ਨੇਤਨਯਾਹੂ ਦੀ ਜਦੋਂ ਰੀਸੈਂਟਲੀ ਮੀਟਿੰਗ ਵੀ ਹੋਈ ਸੀ ਉਹਦੇ ਵਿੱਚ ਇਹ ਪਲਾਨ ਜਿਹੜੇ ਉਹ ਡਿਸਕਸ ਕੀਤੇ ਗਏ ਹੋਣ, ਜਿਸ ਤੋਂ ਬਾਅਦ ਦੇ ਵਿੱਚ ਨੇਤਨਯਾਹੂ ਨੂੰ ਅੱਜ ਉਸ ਦੀ ਕੈਬਨਿਟ ਦੀ ਹਰੀ ਝੰਡੀ ਇਸ ਵਿੱਚ ਮਿਲ ਚੁੱਕੀ ਆ ਵੀ Gaza ਦਾ ਸਾਰੇ ਦਾ ਸਾਰਾ ਜਿਹੜਾ ਕੰਟਰੋਲ ਆ ਉਹ ਆਪਣੇ ਅਧੀਨ ਲੈਣ ਜਿਹੜੇ ਉਹ ਜਾ ਰਹੇ ਆ। 51,000 ਤੋਂ ਵੱਧ ਮੌਤਾਂ ਹੁਣ ਤੱਕ Gaza ਦੇ ਵਿੱਚ ਹੋ ਚੁੱਕੀਆਂ ਆ ਜਦੋਂ ਤੋਂ Israel ਨੇ ਆਫੈਂਸਿਵ ਸ਼ੁਰੂ ਕੀਤਾ ਆ। 1000-1200 ਤੋਂ ਵੱਧ ਲੋਕਾਂ ਨੂੰ ਹਮਾਸ ਨੇ 7 ਅਕਤੂਬਰ 2023 ਦੇ ਹਮਲੇ ਦੇ ਵਿੱਚ ਮਾਰਿਆ ਸੀਗਾ। ਅਜੇ ਵੀ 59 ਲੋਕ ਅਜਿਹੇ ਹਨ, 59 ਪਰਿਵਾਰ ਅਜਿਹੇ ਨੇ ਜਿਹੜੇ ਹੌਸਟੇਜ ਹਮਾਸ ਦੇ ਕੰਟਰੋਲ ਦੇ ਵਿੱਚ ਹੈਗੇ ਨੇ। ਸੋ ਉਸ ਬਾਬਤ ਵੀ ਰੈੱਡ ਅਲਰਟ ਕਹਿੰਦੇ ਆ ਵੀ ਉਹ ਜਾਰੀ ਕੀਤਾ ਗਿਆ ਆ। ਮਿਲਟਰੀ ਆਪਰੇਸ਼ਨਸ ਨੂੰ ਐਕਸਪੈਂਡ ਕਰਨਾ, ਕਹਿੰਦੇ ਵੀ ਉੱਥੇ ਸਿਚੁਏਸ਼ਨ ਹੋਰ ਵੀ ਜ਼ਿਆਦਾ Gaza ਵਾਲਿਆਂ ਦੇ ਲਈ ਮਾੜੀ ਹੋਣ ਜਾ ਰਹੀ ਆ। ਇਹ Gaza ਦੇ ਲੋਕ ਹੁਣ ਜਿਹੜੇ ਮਿਲੀਅਨਸ ਦੇ ਵਿੱਚ ਉੱਥੇ ਰਹਿ ਰਹੇ ਸੀ, ਜਿਹੜੇ ਘਰੋਂ ਬੇਘਰ ਹੋਏ ਆ, ਉਹ ਕਿੱਧਰ ਨੂੰ ਜਾਣਗੇ? ਕੋਈ ਮੁਲਕ ਉਹਨਾਂ ਨੂੰ ਲਊਗਾ ਜਾਂ ਉਹ ਜਿਹੜੇ ਪੈਲਸਤੀਨ ਦਾ ਦੂਸਰਾ ਹਿੱਸਾ ਬਚਿਆ ਆ ਉੱਧਰ ਉਹ ਜਾ ਸਕਦੇ ਆ ਵੈਸਟ ਬੈਂਕ ਦੇ ਵਿੱਚ? ਇਹ ਦੇਖਣ ਵਾਲੀ ਗੱਲ ਆ। ਮਿਸਰ ਵਾਲੇ ਉਹਨਾਂ ਦੇ ਨੂੰ ਲੈ ਸਕਦੇ ਆ। ਹਾਲ ਦੀ ਘੜੀ ਇਹਦਾ ਜਵਾਬ ਕਿਸੇ ਦੇ ਕੋਲ ਨਹੀਂ ਆ। ਪਰ ਇਹ ਹੁਣ ਬੇਘਰੇ ਜਿਹੜੇ ਆ ਹਰਜੋਤ ਸਿੰਘ ਜੀ, ਜਿਹੜੇ ਕੰਧਾਂ ਵਾਲੇ ਘਰ ਆ, ਉਸ ਤੋਂ ਇਲਾਵਾ ਹੁਣ ਆਪਣਾ ਥਾਂ ਵੀ ਜਿਹੜੀ ਉਹ ਲੱਗਦਾ Israel ਹੱਥ ਗਵਾਉਣ ਜਾ ਰਹੇ ਆ।
ਦੂਸਰੇ ਪਾਸੇ ਯੇਮਨ ਦੇ ਜਿਹੜੇ ਹੂਟੀਜ਼ ਆ, ਉਹਨਾਂ ਨੇ ਇਹ ਅਨਾਉਂਸ ਕੀਤਾ ਹੈ ਵੀ ਉਹ Israel ਦੇ ਏਅਰਪੋਰਟਸ ਤੇ ਲਗਾਤਾਰ ਸਟ੍ਰਾਈਕ ਕਰਨਗੇ। ਪਿਛਲੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ Israel ਦੇ ਇੱਕ ਏਅਰਪੋਰਟ, ਜੋ ਕਿ ਬੈਨ ਗੁਰੀਅਨ ਏਅਰਪੋਰਟ ਆ, ਉੱਥੇ ਸਟ੍ਰਾਈਕ ਕੀਤਾ ਹੈਗਾ ਤੇ ਉਹਦੇ ਨਾਲ ਕੁਝ ਜਿਹੜੇ ਲੋਕਾਂ ਦੇ ਸੱਟ ਚੋਟ ਵੀ ਲੱਗੀ ਹੈਗੀ। ਲੱਕਲੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹੂਟੀਜ਼ ਦਾ ਹਿਊਮੈਨਿਟੇਰੀਅਨ ਆਪਰੇਸ਼ਨ ਕੋਆਰਡੀਨੇਟਰ ਸੈਂਟਰ ਜੋ ਪਿਛਲੀ ਵਾਰੀ ਸੈਟਅਪ ਕੀਤਾ ਗਿਆ ਸੀ, ਉਹਨਾਂ ਨੇ ਇਹ ਵਾਰਨਿੰਗ ਦਿੱਤੀ ਹੈਗੀ ਆ ਵੀ ਜਿੰਨੀਆਂ ਵੀ ਏਅਰਲਾਈਨਸ ਹੈਗੀਆਂ ਆ, ਉਹ ਜਾ ਰਹੀਆਂ ਆ ਤੇ Israel ਦੇ ਏਅਰਪੋਰਟਸ ਨੂੰ, ਖਾਸ ਕਰਕੇ ਗੁਰੀਅਨ ਏਅਰਪੋਰਟ ਨੂੰ, ਉਹ ਸਾਡਾ ਟੌਪ ਦਾ ਟਾਰਗੇਟ ਹੋਊਗਾ। ਹੂਟੀਜ਼ ਦੇ ਉੱਤੇ ਪਿਛਲੇ ਹਫ਼ਤਿਆਂ ਦੇ ਵਿੱਚ ਅਮਰੀਕਾ ਦੀ ਸਰਕਾਰ ਨੇ ਵੀ ਅਟੈਕ ਕੀਤਾ ਸੀ, ਕਾਫੀ ਲੋਕਾਂ ਨੂੰ ਉੱਥੇ ਦਿਆਂ ਨੂੰ ਮਾਰਿਆ ਵੀ ਸੀ, ਪਰ ਕਾਫੀ ਲੰਮੇ ਸਮੇਂ ਤੋਂ ਜਿਹੜੇ ਹੂਟੀਜ਼ ਆ ਯੇਮਨ ਦੇ, ਉਹ ਇਸ ਰਸਤੇ ਦੇ ਉੱਤੇ, ਸਮੁੰਦਰੀ ਰਸਤੇ ਦੇ ਉੱਤੇ ਜਿੱਥੋਂ ਦੀ ਜਹਾਜ਼ ਆਉਂਦੇ ਆ ਤੇ ਪਲੱਸ Israel ਦੇ ਉੱਤੇ ਅਟੈਕ ਕਰਦੇ ਰਹਿੰਦੇ ਹੈਗੇ ਆ। ਤੇ Israel ਦੀ ਵਿੱਚ ਜੋ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਹੀ ਹੈਗਾ ਆ, ਹੁਣ ਤੱਕ 52,000 ਤੋਂ ਵੱਧ ਜਿਹੜੇ ਲੋਕ ਆ ਉਹ ਪਾਲਸਤੀਨੀਅਨ ਮੂਲ ਦੇ Gaza ਦੇ ਵਿੱਚ ਮਾਰੇ ਜਾ ਚੁੱਕੇ ਆ, ਉਹਨਾਂ ਦਾ ਕਤਲ ਕੀਤਾ ਜਾ ਚੁੱਕਾ ਹੈਗਾ ਤੇ 1200 ਦੇ ਕਰੀਬ ਜਿਹੜੇ ਲੋਕ ਸੀ ਉਹ Israel 'ਚ ਉਹਨਾਂ ਦਾ ਜਿਹੜਾ ਕਤਲੇਆਮ ਕੀਤਾ ਗਿਆ ਸੀ ਅਕਤੂਬਰ 7 2023 ਤੋਂ ਲੈ ਕੇ, ਤੇ 251 ਲੋਕਾਂ ਨੂੰ ਹੋਸਟੇਜ ਬਣਾਇਆ ਗਿਆ ਸੀ, ਜਿਨ੍ਹਾਂ ਚੋਂ ਹਜੇ ਵੀ ਕੁਝ ਲੋਕ ਜਿਹੜੇ ਆ ਉਹ ਦੱਸੇ ਜਾ ਰਿਹਾ ਵੀ ਹਮਾਸ ਦੇ ਕੋਲ ਆ। ਸੋ Israel ਵਾਲਿਆਂ ਨੇ ਇਹ ਕਹਿਤਾ ਵੀ ਅਸੀਂ Gaza ਦੇ ਉੱਤੇ ਪੂਰਾ ਕੰਟਰੋਲ ਕਰਨ ਜਾ ਰਹੇ ਆ। ਪੂਰੀ ਦੁਨੀਆ ਜਿਹੜੀ ਆ ਉਹ ਚੁੱਪ ਹੈਗੀ ਆ, ਇਹ ਜੋ ਕੁਝ ਇੰਨਾ ਜਿਹੜਾ ਜ਼ੁਲਮ ਉੱਥੇ ਹੋ ਰਿਹਾ ਹੈਗਾ। ਦੂਸਰੇ ਪਾਸੇ ਜਿਹੜੇ ਹੂਟੀਜ਼ ਆ, ਉਹ ਵੀ ਕਹਿੰਦੇ ਵੀ ਹੁਣ ਅਸੀਂ ਪੂਰੀ ਤਰ੍ਹਾਂ ਐਕਟਿਵ ਹੋਣ ਜਾ ਰਹੇ ਹੈਗੇ।
ਜੀ, ਯਮਨ ਦੇ ਵਿੱਚ ਆਲਰੇਡੀ ਅਮਰੀਕਾ ਨੇ ਬਹੁਤ ਸਾਰੀ ਜਿਹੜੀ ਕਾਰਵਾਈ ਖਾਸ ਕਰਕੇ ਏਅਰ ਸਟ੍ਰਾਈਕਸ ਨੂੰ ਲੈ ਕੇ ਕੀਤੀ ਆ। ਉਹਨਾਂ ਦੇ ਕਾਫੀ ਨੁਕਸਾਨ ਹੂਦੀਜ਼ ਨੂੰ ਆਲਰੇਡੀ ਅਮਰੀਕਾ ਦੇ ਦੁਆਰਾ ਕੀਤਾ ਜਾ ਚੁੱਕਾ ਹੈ ਤੇ ਜੇ ਹੁਣ ਉਹ Israel ਦੇ ਉੱਤੇ ਹਮਲਾ ਕਰਦੇ ਆ ਤਾਂ ਹਰਜੋਤ ਸਿੰਘ ਜੀ, ਲੱਗਦਾ ਵੀ ਇਸ ਦਾ ਵੀ ਖਾਮਿਆਜ਼ਾ ਉਹਨਾਂ ਨੂੰ ਭੁਗਤਣਾ ਜਿਹੜਾ ਇਵੈਂਚੁਅਲੀ ਪੈ ਸਕਦਾ ਆ। Israel ਵਿਦਆਊਟ ਅਮਰੀਕਨ ਸਪੋਰਟ ਇਦਾਂ ਦਾ ਫੈਸਲਾ ਜਿਹੜਾ ਉਹਨੇ ਨਹੀਂ ਸੀ ਲੈਣਾ, ਤੇ ਹੁਣ ਜਿਹੜਾ Gaza ਪੱਟੀ ਨੂੰ ਆਪਣੇ ਅਧੀਨ ਲੈਣ ਦਾ ਉਹਨਾਂ ਨੇ ਫੈਸਲਾ ਲਿਆ ਆ। ਇਸ ਦੇ ਵਿੱਚ ਜਾਨ ਮਾਲ ਦਾ ਨੁਕਸਾਨ ਆਬਵੀਅਸਲੀ ਆ ਉਹ ਹੋਰ ਵੀ ਜ਼ਿਆਦਾ ਵਧੂਗਾ। ਹਮਾਸ ਇਸ ਦੇ ਉੱਤੇ ਕਿੱਦਾਂ ਦਾ ਰੁਖ ਤਿਆਰ ਕਰਦੀ ਆ, ਉਹ ਦੇਖਣ ਵਾਲੀ ਗੱਲ ਆ, ਪਰ ਮੋਸਟ ਪ੍ਰੋਬਬਲੀ ਉਹ ਵੀ ਅੱਗੋਂ ਲੜਨ ਨੂੰ ਜਿਹੜੇ ਉਹ ਕਾਹਲੇ ਹੋਣਗੇ। ਅੱਗੇ ਤਾਂ ਉਹਨਾਂ ਨੇ ਬਹੁਤ ਵਾਰੀ ਆਪ ਵੀ ਕਿਹਾ ਵੀ ਉਹ ਸੀਜ਼ਫਾਇਰ ਨੂੰ ਰੈਡੀ ਹੈ, ਕਿਉਂਕਿ ਉਹਨਾਂ ਦਾ ਵੀ ਹਾਲਾਤ ਕੋਈ ਬਾਹਲੇ ਏਡੇ ਚੰਗੇ ਨਹੀਂ ਆ। ਪਰ ਤੁਸੀਂ ਇਹ ਵੀ ਦੇਖੋ ਹਰਜੋਤ ਸਿੰਘ ਜੀ, 2.5 ਸਾਲ ਹੋ ਗਏ ਆ ਇਸ ਲੜਾਈ ਨੂੰ ਚੱਲਦਿਆਂ। ਉਹ Israel ਅਮਰੀਕਾ ਬਹੁਤ ਤਗੜੀ ਮਿਲਟਰੀ ਪਾਵਰ ਆ, ਫਿਰ ਵੀ ਹਮਾਸ ਵਾਲੇ ਅੰਦਰ ਖਾਤੇ ਉਹਨਾਂ ਨੂੰ ਪੰਗਾ ਜਿਹੜਾ ਉਹ ਲਈ ਜਾ ਰਹੇ ਆ, ਉਹਨਾਂ ਨੂੰ ਰੋਕੀ ਰੱਖਿਆ ਹੈ। ਸੋ ਅੰਦਰ ਖਾਤੇ ਉਹ ਐਕਟਿਵ ਤਾਂ ਜ਼ਰੂਰ ਹੈਗੇ ਨੇ, ਲੜ ਵੀ ਰਹੇ ਆ, ਉਹਨਾਂ ਦੇ ਵੀ ਫੌਜੀ ਮਰ ਰਹੇ ਹੋਣਗੇ, ਬੰਧਕ ਵੀ ਉਹਨਾਂ ਨੇ ਉਹ ਬਣਾ ਕੇ ਰੱਖੇ ਆ। ਪਰ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਹਾਲਾਤ ਬਦ ਤੋਂ ਬਦਤਰ ਜਿਹੜੇ ਆ ਉਹ ਜਲਦ ਹੀ ਹੋ ਸਕਦੇ ਨੇ।